ਕਿਉਂਕਿ ਜਿਸ ਤਰ੍ਹਾਂ ਲਗਾਤਾਰ ਇਸ ਸਮੇਂ ਮੋਰਚਾ ਜਿਹੜੇ ਲੱਗ ਰਹੇ ਨੇ, ਹੁਣ ਚੌਦਾਂ ਤਰੀਕ ਦੀ ਤਿਆਰੀ ਹੈ ਔਰ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ, ਰਣਨੀਤੀ ਕੀ ਹੈ ਜੀ?
ਦੇਖੋ, ਅੱਜ ਜ਼ਿਲ੍ਹਾਵਾਰ ਲੱਖੋਵਾਲ ਦੇ ਦਫ਼ਤਰ ਲੁਧਿਆਣੇ ਵਿਖੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੀਟਿੰਗ ਹੋਈ। ਇਹਦੇ ਵਿੱਚ ਲੈ ਜਾਇਜ਼ੇ ਲਏ ਗਏ ਵੀ ਕਿੰਨੇ ਕੁ ਬੰਦੇ ਆਪਾਂ ਲਿਜਾਣੇ ਆ ਅਤੇ ਉਹਨਾਂ ਬੰਦਿਆਂ ਦੀਆਂ ਡਿਊਟੀਆਂ ਲੱਗ ਗਈਆਂ। ਹਮੇਸ਼ਾ ਇਹ ਹੁੰਦਾ ਬਈ ਜਦੋਂ ਕਿਸੇ ਨਾਲ ਲੜਾਈ ਕਰਨੀ ਆ ਜਾਂ ਮੰਗਾਂ ਮਨਵਾਉਣੀਆਂ ਨੇ, ਉਹਨਾਂ ਬੰਦਿਆਂ ਨੂੰ ਆਪਦੀ ਤਾਕਤ ਦੇਖਣੀ ਚਾਹੀਦੀ ਆ। ਸੰਯੁਕਤ ਮੋਰਚੇ ਦੀ ਇੱਕ ਤਾਕਤ ਬਹੁਤ ਵੱਡੀ ਬਣੀ ਸੀ। ਤੇਰਾਂ ਮਹੀਨੇ ਮੋਰਚਾ ਲੱਗਿਆ, ਸ਼ਾਂਤਮਈ ਚੱਲਦਾ ਰਿਹਾ, ਕਿਸੇ ਨੇ ਫੁੱਲ ਨਹੀਂ ਤੋੜਿਆ। ਇਸੇ ਤਰ੍ਹਾਂ ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਇਕੱਠੇ ਹੋ ਕੇ ਅਸੀਂ ਸਾਰਾ ਸੰਘਰਸ਼ ਜਿਹੜਾ ਪਹਿਲਾਂ ਵਾਂਗੂ ਲੜੀਏ, ਪਰ ਕੁਝ ਕਾਰਨਾਂ ਕਰਕੇ ਇਕੱਠੇ ਨਹੀਂ ਹੋ ਸਕੇ। ਪਰ ਫਿਰ ਵੀ ਸਾਡੀਆਂ ਮੰਗਾਂ ਇੱਕੋ ਹੀ ਆ। ਇੱਕੋ ਮੰਗਾਂ ਹੋਣ ਕਰਕੇ ਅਸੀਂ ਜੇ ਉਹ ਉਹਨਾਂ ਨੂੰ ਕੁਝ ਦਿੰਦੇ ਆ, ਉਹ ਸਾਨੂੰ ਵੀ ਦੇਖਾਂਗੇ ਵੀ ਸਾਡਾ ਸੰਯੁਕਤ ਮੋਰਚਾ ਕੀ ਕਰਦਾ। ਕਿਉਂ ਮੰਗਾਂ ਇੱਕ ਨੇ, ਲੜਾਈ ਇੱਕ ਆ। ਇਹ ਵੱਖਰੋ ਵੱਖਰੀ ਸਰਕਾਰ ਦੀਆਂ ਨੀਤੀਆਂ ਹੁੰਦੀਆਂ ਨੇ ਵੀ ਸੰਯੁਕਤ ਮੋਰਚੇ ਨੂੰ ਜਾਂ ਦੂਜੀ ਆਪੋਜੀਸ਼ਨ ਪਾਰਟੀਆਂ ਨੂੰ ਕਿਵੇਂ ਪਾੜਨਾ। ਜਿਵੇਂ ਹੁਣ ਐਮ ਐਲ ਏ ਉੱਧਰੋਂ ਤੋੜ ਲਏ, ਇੱਧਰੋਂ ਤੋੜ ਲਏ, ਇਸੇ ਤਰ੍ਹਾਂ ਉਹ ਜਥੇਬੰਦੀਆਂ ਨੂੰ ਤੋੜਨ 'ਤੇ ਲੱਗੀਆਂ ਹੋਈਆਂ ਨੇ। ਪਰ ਜਿਹੜਾ ਸੰਯੁਕਤ ਮੋਰਚਾ ਹੁਣ ਬਣਿਆ, ਇਹ ਟੁੱਟਣ ਵਾਲਾ ਨਹੀਂ। ਔਰ ਚੌਦਾਂ ਤਰੀਕ ਨੂੰ ਇੱਥੋਂ ਤੇਰਾਂ ਨੂੰ ਲੋਕ ਸਾਡੇ ਕਾਰਾਂ 'ਤੇ, ਬੱਸਾਂ 'ਤੇ, ਰੇਲਾਂ 'ਤੇ ਜਾਣਗੇ ਔਰ ਘੱਟੋ ਘੱਟ ਤਕਰੀਬਨ ਪੰਜ ਕੁ ਹਜ਼ਾਰ ਬੰਦਾ ਜਿਹੜਾ ਲੱਖੋਵਾਲ ਗਰੁੱਪ ਕੰਨੀ ਜਾਊਗਾ, ਉਹ ਤਕਰੀਬਨ ਪੰਜ ਹਜ਼ਾਰ ਬੰਦਾ ਜਾਊਗਾ। ਇਸ ਕਰਕੇ ਅਸੀਂ ਲੱਗੇ ਹੋਏ ਹਾਂ ਇਸ ਤਿਆਰੀ ਨੂੰ ਅਤੇ ਸੰਯੁਕਤ ਮੋਰਚੇ ਦਾ ਤਾਂ ਲੱਖਾਂ ਬੰਦੇ ਚਲੇ ਜਾਣੇ ਆ, ਬਾਹਰੋਂ ਵੀ ਆ ਜਾਣੇ ਆ। ਇਹ ਲੜਾਈ ਸਾਂਝੀ ਆ। ਸਾਡਾ ਇੱਕ ਦਿਨ ਦਾ ਸ਼ਾਂਤੀ ਪ੍ਰੋਗਰਾਮ ਆ। ਪਹਿਲਾਂ ਵੀ ਸ਼ਾਂਤੀ ਕੀਤਾ ਸੀ ਔਰ ਇਹ ਮਨਜ਼ੂਰੀ ਸਾਡੇ ਪ੍ਰਧਾਨ ਨੇ ਦੱਸਤਾ ਵੀ ਅਸੀਂ ਮਨਜ਼ੂਰੀ ਮਿਲ ਗਈ ਆ। ਬੰਗਲਾ ਸਾਹਿਬ ਤੋਂ ਲੋਕ ਸਾਰੇ ਪਹੁੰਚਣਗੇ, ਉੱਥੋਂ ਰਾਸ਼ਨ ਛਕ ਕੇ ਉੱਥੋਂ ਵੀ ਤੇ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਚੌਦਾਂ ਤਰੀਕ ਨੂੰ ਪਹੁੰਚਣਗੇ।
ਜੀ, ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਸੀਗੀ ਅੱਜ, ਉਹਦੇ ਬਾਰੇ ਪਹਿਲਾਂ ਚਾਨਣਾ ਪਾ ਦਿਓ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਲੁਧਿਆਣੇ ਦੇ ਵਿੱਚ ਮੁੱਖ ਦਫ਼ਤਰ 'ਚ ਹੋਈ ਆ। ਉਹਦੇ ਵਿੱਚ ਜਿਹੜਾ ਚੌਦਾਂ ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਉਹਦੇ 'ਚ ਅਸੀਂ ਆਪਦੇ ਵਰਕਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਜਿਹਦੇ 'ਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਹਜ਼ਾਰਾਂ ਕਿਸਾਨ ਆਪਣੀਆਂ ਗੱਡੀਆਂ 'ਤੇ, ਟ੍ਰੇਨਾਂ 'ਤੇ, ਬੱਸਾਂ 'ਤੇ ਤੇਰ੍ਹਾਂ ਤਰੀਕ ਨੂੰ ਤੁਰਨਗੇ ਅਤੇ ਚੌਦਾਂ ਨੂੰ ਗੁਰਦੁਆਰਾ ਸਾਹਿਬ ਪਹੁੰਚ ਜਾਣਗੇ। ਉੱਥੋਂ ਗੁਰਦੁਆਰਾ ਸਾਹਿਬ ਤੋਂ ਦਸ ਵਜੇ ਤੁਰ ਕੇ ਅਸੀਂ ਸਵੇਰੇ ਪੈਦਲ ਮਾਰਚ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਜਿੱਥੇ ਮਹਾਂ ਪੰਚਾਇਤ ਹੋ ਰਹੀ ਆ, ਉੱਥੇ ਅਸੀਂ ਪਹੁੰਚ ਜਾਵਾਂਗੇ। ਸਾਨੂੰ ਜਿਵੇਂ ਪੰਜਾਬ ਚੋਂ ਬਾਕੀ ਜਥੇਬੰਦੀਆਂ ਦੀਆਂ ਵੀ ਸੂਚਨਾਵਾਂ ਮਿਲੀਆਂ ਵੀ ਹਜ਼ਾਰਾਂ ਕਿਸਾਨ ਜਿਹੜਾ ਪੰਜਾਬ ਚੋਂ ਜਾਊਗਾ, ਇਸੇ ਤਰ੍ਹਾਂ ਹਰਿਆਣੇ ਚੋਂ, ਯੂਪੀ ਚੋਂ ਅਤੇ ਹੋਰ ਸਟੇਟਾਂ ਚੋਂ ਵੀ ਹਜ਼ਾਰਾਂ ਕਿਸਾਨ ਜਿਹੜਾ ਸਾਡੇ ਉੱਥੇ ਮਹਾਂ ਪੰਚਾਇਤ ਦੇ ਵਿੱਚ ਜਾਊਗਾ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਰਕਾਰ ਦੇ ਆਖਰੀ ਸਾਹ ਨੇ, ਆਖਰੀ ਦਿਨ ਨੇ, ਫੌਰੀ ਤੌਰ 'ਤੇ ਜਿਵੇਂ ਸਾਡੀਆਂ ਮੰਗਾਂ ਦੀ ਅੱਗੇ ਅਨਾਊਂਸਮੈਂਟ ਕੀਤੀ ਸੀ, ਤਿੰਨ ਕਾਲੇ ਕਾਨੂੰਨ ਵਾਪਸ ਕੀਤੇ ਸੀ, ਉਸੇ ਤਰ੍ਹਾਂ ਸਾਡੀ ਐਮ ਐਸ ਪੀ 'ਤੇ ਜਿਵੇਂ ਪਿਛਲੇ ਕੱਲ੍ਹ ਵੀ ਗੱਲ ਆਈ ਆ ਵੀ ਅਸੀਂ ਐਮ ਐਸ।